ਰਾਜਵੀਰ ਨੂੰ ਜੰਗ ਲੰਬੀ ਲੜਨੀ ਪਊਗੀ ਕਿਹਾ ਜਾ ਰਿਹਾ ਹੈ, ਤੇ ਜਿਹੜੇ ਡਾਕਟਰ ਨੇ ਉਹ ਆਪੋ ਆਪਣੀਆਂ ਰਿਪੋਰਟਸ ਦੇ ਵਿੱਚ ਦੱਸ ਰਹੇ ਨੇ ਕਿ ਬਹੁਤ ਲੰਮਾ ਸਮਾਂ ਜਿਹੜਾ ਉਸ ਬੰਦੇ ਨੂੰ ਸੈਕਰੀਫਾਈਸ ਕਰਨਾ ਪਊਗਾ। ਤੇ ਆਪਾਂ ਕੁਝ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। The Gyan Tv channel subscribe ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ। ਸਾਧ ਸੰਗਤ, ਪਹਿਲਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਇੱਕ ਬੇਨਤੀ ਆਪ ਜੀ ਦੇ ਚਰਨਾਂ ਦੇ ਵਿੱਚ ਮੈਂ ਜ਼ਰੂਰ ਕਰਾਂ ਸੰਗਤ ਦੇ। ਸਾਧ ਸੰਗਤ, ਰੱਬ ਤੋਂ ਵੱਡਾ ਕੋਈ ਨਹੀਂ ਹੈਗਾ। ਡਾਕਟਰ ਸਾਹਿਬਾਨ ਆਪਣਾ ਕੰਮ ਕਰ ਰਹੇ ਨੇ, ਜੋ ਉਹਨਾਂ ਨੂੰ ਮੂਹਰੇ ਚਾਂਸਸ ਦਿਖ ਰਹੇ ਨੇ ਨਾ, ਤੇ ਡਾਕਟਰ ਸਾਹਿਬ ਉਸ ਮੁਤਾਬਕ ਜਿਹੜੀਆਂ ਬੁਲੇਟਿਨ ਨੇ ਉਹ ਜਾਰੀ ਕਰ ਰਹੇ ਨੇ, ਉਸ ਮੁਤਾਬਕ ਜਿਹੜਾ ਹੈ ਉਹ ਸਾਰਾ ਕੁਝ ਦੱਸ ਰਹੇ ਨੇ। ਇਸ ਗੱਲ ਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ। ਔਰ ਇੱਕ ਮੈਂ ਬੇਨਤੀ ਜਿਹੜੀ ਹੈ ਇਹ ਵੀ ਸਾਂਝੀ ਕਰ ਦੇਵਾਂ ਸਾਧ ਸੰਗਤ, ਸਾਨੂੰ ਇਹ ਚੀਜ਼ ਵੀ ਥੋੜ੍ਹੀ ਜਿਹੀ ਸਮਝ ਆ ਜਾਵੇ, ਪਰਮਾਤਮਾ ਤੋਂ ਵੱਡਾ ਕੋਈ ਹੋਰ ਹੈ ਨਹੀਂ। ਸਤਿਗੁਰੂ ਮਹਾਰਾਜ ਜੀ ਦੀ ਕਿਰਪਾ ਵਰਤੇ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਕਿਰਪਾ ਵਰਤੇ। ਤੇ ਪਿਆਰਿਓ, ਇੱਕ ਗੱਲ ਯਾਦ ਰੱਖਿਓ ਵੀ ਉਹ ਸਤਿਗੁਰੂ ਜੀ ਮਹਾਰਾਜ ਕਿਰਪਾ ਕਰ ਦੇਣ, ਉਹ ਸਤਿਗੁਰੂ ਮਹਾਰਾਜ ਦੀ ਕਿਰਪਾ ਵਰਤ ਜਾਵੇ। ਅੱਜ ਜੋ ਹੁਕਮਨਾਮਾ ਸਾਹਿਬ ਦਰਬਾਰ ਸਾਹਿਬ ਤੋਂ ਆਇਆ ਧਨਾਸਰੀ ਰਾਗ ਦੇ ਵਿੱਚੋਂ ਤੀਜੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ ਦਾ, ਉਹ ਆਪਾਂ ਸਾਰੇ ਹੁਕਮਨਾਮਾ ਸਾਹਿਬ ਨੂੰ ਪੜ੍ਹੀਏ। ਮੰਗਤੇ ਨੂੰ ਆਪਣਾ ਨਾਮ ਦੇ ਤਾਂ ਕਿ ਮੈਂ ਸਦਾ ਤੇਰੇ ਪ੍ਰੇਮ ਰੰਗ ਦੇ ਵਿੱਚ ਰੰਗਿਆ ਰਹਾਂ। ਸਤਿਗੁਰੂ ਮਹਾਰਾਜ ਮੇਰੇ ਤੇ ਅਜਿਹੀ ਕਿਰਪਾ ਕਰ ਦੇ, ਧੰਨ ਗੁਰੂ ਗ੍ਰੰਥ ਸਾਹਿਬ ਜੀ ਮੇਰੇ ਤੇ ਅਜਿਹੀ ਕਿਰਪਾ ਕਰ ਦਿਓ। ਤੇ ਉਸ ਹੁਕਮਨਾਮਾ ਸਾਹਿਬ ਦੇ ਵਿੱਚ ਮੇਰੇ ਸਤਿਗੁਰੂ ਮਹਾਰਾਜ ਜੀ ਨੇ ਕਿਰਪਾ ਕੀਤੀ। ਛੇ ਸੌ ਛਿਆਹਠ ਅੰਗ ਤੇ ਉਹ ਹੁਕਮਨਾਮਾ ਸਾਹਿਬ ਹੈ, ਤੇ ਤੁਸੀਂ ਉਸ ਹੁਕਮਨਾਮਾ ਸਾਹਿਬ ਨੂੰ ਪੜ੍ਹਿਓ ਵੀ। ਤੇ ਆਪਾਂ ਪੜ੍ਹਦੇ ਹਾਂ, ਹਮ ਭੀਖ ਭੇਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ, ਹੋਹੁ ਦਇਆਲ ਨਾਮ ਦੇਹੁ ਮੰਗਤ ਜਨ ਕੋ, ਸਦਾ ਰਹੋ ਰੰਗ ਰਾਤਾ। ਹੇ ਪਾਤਸ਼ਾਹ ਜੀ ਕਿਰਪਾ ਕਰ ਦਿਓ। ਹੁਣ ਯਾਦ ਰੱਖਿਓ ਵੀ ਲੜਾਈ ਭਾਵੇਂ ਜਿੰਨੀ ਮਰਜ਼ੀ ਲੰਬੀ ਹੋਵੇ, ਪਰ ਸਤਿਗੁਰੂ ਮਹਾਰਾਜ ਜੇ ਕਿਰਪਾ ਕਰਨ ਤੇ ਆਏ ਤਾਂ ਇੱਕ ਚੁਟਕੀ ਮਾਰਨ 'ਚ ਜਿੰਨਾ ਸਮਾਂ ਲੱਗਦਾ ਉਦੋਂ ਵੀ ਘੱਟ ਸਮਾਂ, ਇੱਕ ਅੱਖ ਝਪਕਣ ਤੇ ਜਿੰਨਾ ਸਮਾਂ ਲੱਗਦਾ ਉਦੋਂ ਵੀ ਘੱਟ ਸਮਾਂ ਲੱਗਣਾ ਰਾਜਵੀਰ ਵੀਰ ਨੂੰ ਠੀਕ ਹੁੰਦੇ ਆ। ਪਿਆਰਿਓ, ਲੜਾਈ ਜ਼ਰੂਰ ਲੰਬੀ, ਡਾਕਟਰ ਸਾਹਿਬਾਨ ਆਪਣੇ ਹਿਸਾਬ ਨਾਲ ਜਿਹੜੀ ਹੈ ਸੰਗਤ ਨੂੰ ਦੱਸ ਰਹੇ ਨੇ ਕਿ ਇੰਨਾ ਲੰਮਾ ਸਮਾਂ ਲੱਗ ਸਕਦਾ ਹੈ, ਇੰਨਾ ਸਮਾਂ ਹੋ ਸਕਦਾ ਹੈ, ਪਰ ਉਹ ਆਪਣੀ ਜਗ੍ਹਾ ਸਹੀ ਨੇ। ਪਰ ਰੱਬ ਤੋਂ ਵੱਡਾ ਕੋਈ ਨਹੀਂ ਹੈਗਾ। ਡਾਕਟਰ ਵੀ ਜਿਹੜੇ ਨੇ ਉਹ ਕਹਿੰਦੇ ਵੀ ਰੱਬ ਦੀਆਂ ਦੁਆਵਾਂ ਜੇ ਪਰਮਾਤਮਾ ਚਾਹਵੇ ਤੇ ਕਹਿੰਦੇ ਇੱਕ ਸਕਿੰਟ ਦੇ ਵਿੱਚ ਹੀ ਸਭ ਕੁਝ ਠੀਕ ਹੋ ਸਕਦਾ। ਕਹਿੰਦੇ ਪਰਮਾਤਮਾ ਸ਼ਕਤੀਸ਼ਾਲੀ ਹੈ, ਮਹਾ ਸ਼ਕਤੀਸ਼ਾਲੀ ਹੈ, ਰੱਬ ਦੇ ਵਿੱਚ ਜਿਹੜੀ ਤਾਕਤ ਹੈ ਨਾ ਉਹ ਕਿਸੇ ਵਿੱਚ ਨਹੀਂ ਹੈਗੀ।
ਦਿਮਾਗ ਵਾਲੇ ਡਾਕਟਰ ਦਾ ਇਹ ਕਹਿਣਾ, ਕਹਿੰਦੇ ਕਈ ਵਾਰੀ ਇਹ ਹੋ ਜਾਂਦਾ ਹੈ ਪੇਸ਼ੈਂਟ ਦੀ ਕੰਡੀਸ਼ਨਸ ਵੀ ਕੁਝ ਯਾਦ ਆ ਗਿਆ, ਕੁਝ ਨਹੀਂ ਯਾਦ ਆਇਆ, ਕਈ ਵਾਰੀ ਭੁੱਲ ਜਾਣਾ ਤੇ ਕਈ ਵਾਰੀ ਕੁਝ ਯਾਦ ਨਾ ਰਹਿਣਾ। ਕਹਿੰਦੇ ਹੋ ਸਕਦਾ ਵੀ ਜੇਕਰ ਦਿਮਾਗ ਸਹੀ ਸਥਿਤੀ ਦੇ ਵਿੱਚ ਕੰਮ ਪਹਿਲਾਂ ਵਾਂਗੂ ਨਾ ਕਰਨ ਲੱਗਿਆ ਤਾਂ ਪਹਿਲਾਂ ਵਰਗੀਆਂ ਯਾਦਾਂ ਵੀ ਮਿਟ ਜਾਣਗੀਆਂ, ਸਾਰਾ ਕੁਝ ਮਿਟ ਜਾਊ, ਉਹਨੂੰ ਭੁੱਲ ਜਾਊਗਾ ਮੈਂ ਕੀ ਸੀ, ਮੈਂ ਕਿਵੇਂ ਆ, ਕੌਣ ਆ ਮੇਰਾ, ਕੌਣ ਮੇਰਾ ਨਹੀਂ ਹੈ, ਸਾਰਾ ਕੁਝ ਭੁੱਲ ਜਾਊਗਾ। ਇੱਕ ਫਰੈਸ਼ਰ ਬਣ ਜਾਊਗਾ ਦਿਮਾਗ, ਇੱਕ ਫਰੈਸ਼, ਜਿਵੇਂ ਇੱਕ ਛੋਟੇ ਬੱਚੇ ਦਾ ਦਿਮਾਗ ਹੁੰਦਾ ਵੀ ਇਦਾਂ ਬਣ ਜਾਊਗਾ। ਵੀ ਪਰਮਾਤਮਾ ਹੁਣ ਕਿਰਪਾ ਕਰੇ, ਅਸੀਂ ਤਾਂ ਜ਼ੋਰ ਲਾਵਾਂਗੇ ਜਿੰਨਾ ਹੋਏਗਾ, ਤੇ ਪਰਮਾਤਮਾ ਹੁਣ ਕਿਰਪਾ ਕਰੇ, ਕਹਿੰਦੇ ਸਾਰਾ ਕੁਝ ਪਹਿਲਾਂ ਵਾਂਗੂ ਠੀਕ ਹੋ ਜਾਏ। ਸਰੀਰ ਭਾਵੇਂ ਥੋੜਾ ਬਹੁਤਾ ਠੀਕ ਹੁੰਦਾ, ਲੇਟ ਹੋ ਜਾਊਗਾ, ਪਰ ਦਿਮਾਗ ਪੱਖੋਂ ਨਹੀਂ ਕੋਈ ਘਾਟ ਰਹਿਣੀ ਚਾਹੀਦੀ। ਸਰੀਰ ਭਾਵੇਂ ਅੱਜ ਠੀਕ ਹੋ ਜਾਏ, ਜੇ ਦਿਮਾਗ ਠੀਕ ਨਾ ਨਾ ਹੋਇਆ, ਵੀ ਦਿਮਾਗ ਬੱਚਿਆਂ ਵਰਗਾ ਹੋ ਗਿਆ ਜਾਂ ਯਾਦਦਾਸ਼ਤ ਮਿਟ ਗਈ ਜਾਂ ਕੁਝ ਵੀ ਹੋ ਗਿਆ, ਕਹਿੰਦੇ ਉਹ ਬਹੁਤਾ ਔਖਾ ਕਰੂਗਾ। ਹੁਣ ਡਾਕਟਰ ਸਾਹਿਬਾਨ ਕਹਿੰਦੇ ਵੀ ਪਰਮਾਤਮਾ ਅੱਗੇ ਅਰਦਾਸ ਕਰੀਏ, ਇਹ ਜੰਗ ਲੰਬੀ ਵੀ ਚੱਲ ਸਕਦੀ ਹੈ, ਜੇ ਪਰਮਾਤਮਾ ਕਿਰਪਾ ਕਰੇ ਤੇ ਕਹਿੰਦੇ ਉਹ ਵੀਰ ਕੁਝ ਦਿਨਾਂ ਦੇ ਵਿੱਚ ਵੀ ਠੀਕ ਹੋ ਸਕਦਾ। ਕਹਿੰਦੇ ਰੱਬ ਅੱਗੇ ਅਰਦਾਸ ਕਰੋ, ਰੱਬ ਤੋਂ ਵੱਡਾ ਕੋਈ ਹੋਰ ਡਾਕਟਰ ਨਹੀਂ ਹੈਗਾ। ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਉਹ ਪਰਮਾਤਮਾ ਸਾਰਿਆਂ ਦੇ ਜਮਾਂ ਦੀਆਂ ਫਾਹੀਆਂ ਫੰਦੀਆਂ ਨੂੰ ਕੱਟਣ ਵਾਲਾ। ਤੇ ਪਿਆਰਿਓ, ਤੇ ਯਾਦ ਰੱਖਿਓ, ਆਹ ਤੇ ਕੁਝ ਵੀ ਗੱਲ ਨਹੀਂ ਹੈਗੀ। ਪਰਮਾਤਮਾ ਕਿਰਪਾ ਕਰੇ ਤੇ ਉਸ ਵੀਰ ਨੂੰ ਚੜ੍ਹਦੀ ਕਲਾ ਦੇਵੇ, ਸਾਰਿਆਂ ਨੂੰ ਤੰਦਰੁਸਤੀ ਦੇਵੇ। ਸਾਰੇ ਆਪਣੇ ਨੇ, ਕੋਈ ਬੇਗਾਨਾ ਨਹੀਂ ਹੈਗਾ। ਨਾ ਕੋ ਵੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਨ ਆਈ। ਯਾਦ ਰੱਖਿਆ ਕਰੋ, ਆਪਾਂ ਵੀ ਅਰਦਾਸ ਕਰਿਆ ਕਰੀਏ ਸਤਰ ਸਰਬੱਤ ਦੇ ਭਲੇ ਦੀ, ਸਰਬੱਤ ਦੇ ਭਲੇ 'ਚ ਆਪਾਂ ਵੀ ਆ ਜਾਂਦੇ ਹਾਂ। ਸੋ ਪਿਆਰਿਓ, ਆਪਣਾ ਵੀ ਭਲਾ ਤਾਂ ਹੀ ਹੋਊਗਾ ਜੇ ਸਤਿਗੁਰੂ ਤੋਂ ਆਪਾਂ ਦੂਜਿਆਂ ਦਾ ਮੰਗਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।